ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਬਰੈਡ ਰੋਲ ਲੈ ਕੇ ਆਏ ਹਾਂ ਜੀ। ਬਰੈਡ ਰੋਲ ਜਿਹੜੇ ਬਣਾਵਾਂਗੇ, ਆਪਾਂ ਵੱਖਰੇ ਤਰੀਕੇ ਨਾਲ ਬਣਾਵਾਂਗੇ, ਆਪਾਂ ਸਿੰਪਲ ਤਰੀਕੇ ਨਾਲ ਨਹੀਂ ਬਣਾਉਂਦੇ। ਤੇ ਉਹ 'ਚ ਆਪਾਂ ਉਹ ਕਿਸ ਤਰ੍ਹਾਂ ਬਣਾਵਾਂਗੇ, ਉਹ 'ਚ ਕੀ ਕੁਛ ਪੈ ਜਾਂਦਾ, ਆਓ ਆਪਾਂ ਦਿਖਾਈਏ ਤੁਹਾਨੂੰ। ਸਭ ਤੋਂ ਪਹਿਲਾਂ ਜੀ ਆਪਾਂ ਉਬਲੇ ਹੋਏ ਆਲੂ ਲੈ ਲਏ ਸੀ, ਦੇਖੋ ਇੱਧਰ ਮਟਰ, ਫਰੋਜ਼ਨ ਮਟਰ ਸੀ ਤੇ ਹਰੀਆਂ ਮਿਰਚਾਂ, ਬਰੈਡ ਦਾ ਪੈਕੇਟ ਔਰ ਪਿਆਜ਼। ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਲਿਆ। ਆਪਾਂ ਜਿਹੜੇ ਬਣਾਵਾਂਗੇ ਬਰੈਡ ਰੋਲ ਨਾ, ਉਹ ਵੱਖਰੇ ਤਰੀਕੇ ਨਾਲ ਬਣਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਆਲੂਆਂ ਨੂੰ ਦੇਖੋ ਇਸ ਤਰ੍ਹਾਂ ਫੇਹ ਲਾਂਗੇ। ਜ਼ਿਆਦਾ ਆਪਾਂ ਚੰਗੀ ਤਰ੍ਹਾਂ ਤਾਂ ਨਹੀਂ ਫੇਹਣਾ ਨਹੀਂ, ਵੈਸੇ ਆਪੇ ਫੇਹ ਹੀ ਜਾਣਗੇ, ਉਹਦਾ ਆਪਾਂ ਜਦ ਤੜਕਾ ਲਗਾਵਾਂਗੇ। ਇਸ ਤਰ੍ਹਾਂ ਹਲਕਾ ਹਲਕਾ ਫੇਹ ਲਾਂਗੇ। ਤੇ ਇੱਧਰ ਦੂਸਰੇ ਪਾਸੇ ਆਪਾਂ ਰੱਖਾਂਗੇ ਕੜਾਹੀ ਚੁੱਲ੍ਹੇ ਤੇ। ਤੇਲ ਆਪਣਾ ਗਰਮ ਹੋ ਚੁੱਕਿਆ, 2 ਚਮਚੇ ਤੇਲ ਦੇ ਪਾਏ ਆ। ਜੀਰਾ ਪਾਵਾਂਗੇ ਇਹ 'ਚ ਆਪਾਂ, ਅਜਵਾਇਣ, ਥੋੜ੍ਹਾ ਜਿਹਾ ਧਨੀਆ ਸਾਬਤ, ਹਰੀਆਂ ਮਿਰਚਾਂ, ਇਹਨਾਂ ਸਾਰਿਆਂ ਨੂੰ ਆਪਾਂ ਸੇਕ ਲਵਾਵਾਂਗੇ। ਉਸ ਪਾਵਾਂਗੇ ਆਪਾਂ ਆਲੂ ਉਬਾਲੇ ਹੋਏ। ਪਹਿਲਾਂ ਆਪਾਂ ਸਟਫਿੰਗ ਤਿਆਰ ਕਰਦੇ ਹਾਂ। ਇਹਨਾਂ ਸਾਰਿਆਂ ਨੂੰ ਮਿਕਸ ਕਰਾਂਗੇ। ਲੋ ਜੀ, ਆਲੂ ਮਿਕਸ ਹੋ ਗਏ। ਹੁਣ ਆਪਾਂ ਪਾਵਾਂਗੇ ਇਹ 'ਚ ਅੱਧਾ ਚਮਚ ਹਲਦੀ, ਅੱਧਾ ਚਮਚ ਮਿਰਚ, 1 ਚਮਚ ਨਮਕ। ਨਮਕ ਆਪਣੇ ਸਵਾਦ ਅਨੁਸਾਰ, ਜੇ ਅਗਰ ਘੱਟ ਲੱਗੇ ਤਾਂ ਵੱਧ ਹੋਰ ਪਾ ਦਿਓ। 1.5 ਚਮਚ ਪਾਵਾਂਗੇ ਆਪਾਂ ਨਮਕ ਦਾ। ਤੇ ਸੁੱਕੀ ਮੇਥੀ, ਥੋੜ੍ਹਾ ਜਿਹਾ ਚਾਟ ਮਸਾਲਾ। ਲੋ ਜੀ, ਆਪਣੇ ਸਾਰੇ ਮਸਾਲੇ ਮਿਕਸ ਹੋ ਗਏ। ਜ਼ਿਆਦਾ ਮਸਾਲੇ ਆਪਾਂ ਤੇਜ਼ ਨਹੀਂ ਪਾਏ, ਹਲਕੇ ਮਸਾਲੇ ਪਾਏ ਆ। ਤੇ ਆਪਾਂ ਪਾਵਾਂਗੇ ਇਹ 'ਚ ਮਟਰ। ਮਟਰਾਂ ਨੂੰ ਵੀ ਆਲੂਆਂ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਟਰਾਂ ਨੂੰ ਮੈਂ ਹਲਕਾ ਜਿਹਾ ਉਬਾਲ ਲਿਆ ਸੀ। ਲੋ ਜੀ, ਆਪਣੀ ਸਟਫਿੰਗ ਬਿਲਕੁਲ ਤਿਆਰ ਹੈ ਤੇ ਕੜਾਹੀ ਤਾਰ ਲਾਂਗੇ ਥੱਲੇ ਤੇ ਸਟਫਿੰਗ ਨੂੰ ਥੱਲੇ ਤਾਰ ਕੇ ਨਾ, ਕੜਾਹੀ ਚੋਂ ਕੱਢ ਕੇ ਠੰਡੀ ਕਰ ਲਾਂਗੇ। ਆਪਣੀ ਸਟਫਿੰਗ ਦੇਖੋ ਬਿਲਕੁਲ ਠੰਡੀ ਹੋ ਚੁੱਕੀ ਹੈ ਤੇ ਹੁਣ ਆਪਾਂ ਬਣਾਵਾਂਗੇ। ਆਹ ਜਿਹੜੇ ਪਿਆਜ਼ ਲਿੱਤੇ ਆ, ਮੈਂ ਤੁਹਾਨੂੰ ਦੱਸਦੀ ਹਾਂ ਵੀ ਪਿਆਜ਼ਾਂ ਦਾ ਆਪਾਂ ਕੀ ਕਰਨਾ। ਤੇ ਜਿਹੜੀ ਸਟਫਿੰਗ ਉਹ ਪਿਆਜ਼ਾਂ ਦੇ ਵਿੱਚ ਫਿਲ ਕਰਕੇ ਇਸ ਤਰ੍ਹਾਂ ਆਪਾਂ ਇੱਧਰ ਸਾਰੇ ਸਟਫਿੰਗ ਜਿਹੜੀ ਆ ਪਿਆਜ਼ਾਂ ਦੇ ਵਿੱਚ ਐਂ ਫਿਲ ਕਰ ਲਈ, ਦੇਖੋ। ਤੇ ਹੁਣ ਆਪਾਂ ਇਸ ਤਰ੍ਹਾਂ ਨਵੇਂ ਤਰੀਕੇ ਨਾਲ ਬਣਾਵਾਂਗੇ ਬਰੈਡ ਰੋਲ। ਤੇ ਹੁਣ ਆਪਾਂ ਕਿਹੜਾ ਸਾਰੇ ਭਰ ਲਈਏ, ਸਾਰੇ ਭਰ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਦੇਖੋ ਕਿਸ ਤਰ੍ਹਾਂ ਤਿਆਰ ਕਰ ਲਿਆ। ਇਹ ਵੀ ਆਪਾਂ ਕਿਸ ਤਰ੍ਹਾਂ ਤਿਆਰ ਕਰਿਆ ਤੁਹਾਨੂੰ ਦਿਖਾਉਂਦੇ ਆ। ਬਰੈਡਾਂ ਨੂੰ ਨਾ ਹਲਕਾ ਜਿਹਾ ਪਾਣੀ ਦੇ ਵਿੱਚ ਡਿਪ ਕਰ ਲੈਣਾ ਤੇ ਇਹਦਾ ਪਾਣੀ ਜਿਹੜਾ ਡਿਪ ਕਰਿਆ ਸਾਰਾ ਪਾਣੀ ਕੱਢ ਦੇਣਾ। ਤੇ ਜਿਹੜੇ ਆ ਪਿਆਜ਼ ਆ ਆਪਾਂ ਸਟਫਿੰਗ ਵਾਲੇ, ਇਹ ਕਵਰ ਕਰ ਦੇਣਾ। ਦੇਖੋ ਸਾਰੇ ਨਾ ਸਿੰਪਲ ਦਾ ਆਪਾਂ ਬਰੈਡ ਰੋਲ ਬਹੁਤ ਵਾਰੀ ਖਾਧੇ ਆ, ਲੇਕਿਨ ਇਸ ਤਰੀਕੇ ਨਾਲ ਆਪਾਂ ਇਹ ਅੱਜ ਆਪਾਂ ਬਣਾਉਂਦੇ ਨਵੇਂ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਕਿਸੇ ਨੇ ਕਦੀ ਵੀ ਨਹੀਂ ਖਾਧੇ ਤੇ ਆਪਾਂ ਇਸ ਤਰ੍ਹਾਂ ਬਣਾਉਂਦੇ ਆ ਤੇ ਬਹੁਤ ਹੀ ਵਧੀਆ ਬਣਦੇ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਤਿਆਰ ਕਰ ਲੈਣੇ ਆ। ਸਾਰੇ ਕਰਕੇ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਸਾਰੇ ਦੇਖੋ ਪਿਆਜ਼ਾਂ ਨੂੰ ਬ੍ਰੈਡਾਂ ਦੇ ਨਾਲ ਕਵਰ ਕਰ ਲਿਆ। ਦੇਖੋ ਕਿੰਨੇ ਸੋਹਣੇ ਗੋਲ ਗੋਲ ਲੱਡੂ ਬਣ ਗਏ। ਤੇ ਇੱਧਰ ਆਪਾਂ ਬ੍ਰੈਡ ਕ੍ਰਮਸ ਪਏ ਸੀ ਮੇਰੇ ਕੋਲੇ ਤੇ ਮੈਦੇ ਦੇ ਵਿੱਚ ਮੈਂ ਨਮਕ, ਮਿਰਚ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਕੇ ਰਲਾ ਲਿਆ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਮੈਦੇ ਦੀ ਜਗ੍ਹਾ ਤੁਸੀਂ ਕੌਰਨਫਲੋਰ ਵੀ ਪਾ ਸਕਦੇ ਹੋ, ਆਟਾ ਵੀ ਪਾ ਸਕਦੇ ਹੋ, ਅਗਰ ਨਾ ਵੀ ਆ ਮੈਦਾ ਹੋਵੇ ਜਾਂ ਕੌਰਨਫਲੋਰ ਹੋਵੇ। ਇੱਕ ਸਲਰੀ ਬਣਾ ਲੈਣੀ ਇਹਦੀ। ਲਓ ਜੀ, ਆਪਾਂ ਸਲਰੀ ਬਣਾ ਲਈ ਤੇ ਆਪਾਂ ਇੱਕ ਇੱਕ ਕਰਕੇ ਇਹਦੇ 'ਚ ਡਿਪ ਕਰੀ ਜਾਵਾਂਗੇ। ਡਿਪ ਕਰਨ ਤੋਂ ਬਾਅਦ ਆਪਾਂ ਕੌਰਨਫਲੋਰ ਦੇ ਵਿੱਚ ਜਿਹੜਾ ਬ੍ਰੈਡ ਕ੍ਰਮਸ ਸੀਗੇ, ਇਹਨਾਂ ਦੇ ਵਿੱਚ ਐਵੇਂ ਦੇਖੋ ਕਵਰ ਕਰ ਦਾਂਗੇ। ਇਸ ਤਰ੍ਹਾਂ ਸਾਰੇ ਕਵਰ ਕਰਕੇ ਨਾ ਇਸ ਤਰ੍ਹਾਂ ਤਿਆਰ ਕਰਕੇ ਰੱਖ ਲੈਣੇ ਆ। ਨਾਲ ਦੀ ਨਾਲ ਹੀ ਆਪਾਂ ਫਰਾਈ ਕਰੀ ਜਾਣਾ, ਫਰਾਈ ਕਰੀ ਜਾਵਾਂਗੇ। ਜੇ ਆਪਾਂ ਹੁਣ ਇਹਨੂੰ ਇੱਕ ਇੱਕ ਕਰਕੇ ਇਹਨਾਂ ਵਿੱਚ ਛੱਡਾਂਗੇ ਤੇਲ ਦੇ ਵਿੱਚ। ਤੁਸੀਂ ਰਿਫਾਇੰਡ 'ਚ ਵੀ ਫਰਾਈ ਕਰ ਸਕਦੇ ਹੋ ਤੇ ਸਰ੍ਹੋਂ ਦੇ ਤੇਲ 'ਚ ਵੀ। ਸਰ੍ਹੋਂ ਦਾ ਤੇਲ ਸਾਡੇ ਕੋਲ ਘਰ ਦਾ ਸੀਗਾ। ਇੱਕ ਵਾਰ 'ਚ ਜਿੰਨੇ ਪੈਣਗੇ ਆਪਾਂ ਓਨੇ ਕੁ ਆਪਾਂ ਇਹਦੇ 'ਚ ਹਲਕਾ ਹਲਕਾ ਉਲਟਾ ਪਲਟੀ ਕਰਾਂਗੇ, ਜ਼ਿਆਦਾ ਨਹੀਂ। ਤੁਸੀਂ ਬਿਨਾਂ ਬ੍ਰੈਡ ਕ੍ਰਮਸ ਦੇ ਵੀ ਬਣਾ ਸਕਦੇ ਹੋ, ਉਹ ਆਪਣਾ ਆਪਣਾ ਟੇਸਟ ਹੁੰਦਾ, ਜਿਵੇਂ ਤੁਹਾਨੂੰ ਸਹੀ ਲੱਗਿਆ। ਹਲਕੇ ਸੇਕ ਤੇ ਬਣਾਉਣਾ, ਮਤਲਬ ਕਿ ਜ਼ਿਆਦਾ ਸੇਕ ਨਾ ਹੋਵੇ। ਇਹਨੂੰ ਹਲਕਾ ਹਲਕਾ ਆਪਾਂ ਫਰਾਈ ਕਰਾਂਗੇ ਸੇਕ ਤੇ, ਤਾਂ ਕਿ ਅੰਦਰੋਂ ਵੀ ਪਿਆਜ਼ ਜਿਹੜੇ ਹੈਗੇ ਉਹ ਵੀ ਆਪਣੇ ਪੱਕ ਜਾਣ ਵਧੀਆ। ਲਓ ਜੀ, ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਦੂਸਰੀ ਵਾਰੀ ਆਪਾਂ ਪਾਵਾਂਗੇ ਇਸ ਪੂਰ। ਇਹਨਾਂ ਨੂੰ ਵੀ ਫਰਾਈ ਕਰਾਂਗੇ।
ਲਓ ਜੀ, ਦੇਖੋ, ਹਲਕਾ ਘੱਟ ਸੇਕ ਤੇ ਆਪਾਂ ਬਣਾਏ ਨੇ ਤੇ ਦੇਖੋ ਆਪਣੇ ਫਰਾਈ ਹੋ ਚੁੱਕੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਫਿਰ ਦੂਸਰੀ ਵਾਰ ਬਣਾਏ ਆਪਾਂ ਬ੍ਰੈਡ ਕ੍ਰਮਸ, ਆਹ ਬਰੈਡ ਰੋਲ, ਉਹ ਵੀ ਆਪਾਂ ਇਹਦੇ ਵਿੱਚ ਫਰਾਈ ਕਰ ਲਾਂਗੇ। ਜੀ, ਆਪਣੇ ਸਾਰੇ ਬਰੈਡ ਰੋਲ ਬਣ ਕੇ ਤਿਆਰ ਹੋ ਗਏ। ਬਹੁਤ ਹੀ ਵਧੀਆ ਤੇ ਸੋਹਣੇ ਤਰੀਕੇ ਨਾਲ ਬਣਿਆ ਇਹ ਆਪਾਂ ਨੇ, ਬਹੁਤ ਹੀ ਵਧੀਆ ਕਰੰਚੀ ਬਣੇ ਨੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਬਣੇ ਨੇ। ਔਰ ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਆਪਾਂ ਪਲੇਟ ਸਰਵ ਕਰ ਲਈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।